ਨਵੀਂ ਜਾਣਕਾਰੀ ਮੁਤਾਬਕ ਸਾਮ ਦਾਮ ਦੰਡ ਭੇਦ ਦੇ ਪਹਿਰਾ ਦਿੰਦੇ ਹੋਏ ਘਨੌਰ ਹਲਕੇ ਦੇ MLA ਗੁਰਲਾਲ ਘਨੌਰ ਨੇ ਹੁਣ ਆਖਰੀ ਫਾਰਮੂਲਾ ਫਾਰਮ ਜਿਹੜੇ ਉਮੀਦਵਾਰ ਧੱਕੇ ਨਾਲ ਜ਼ੋਰ ਨਾਲ ਜਾ ਕੇ ਸੀ ਰੌਲਾ ਰੂਲਾ ਪਾ ਕੇ ਭਰਾਤੇ, ਉਹਨਾਂ ਦੇ ਫਾਰਮ ਰੱਦ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। BDPO block, ਪੰਚਾਇਤੀ ਸੈਕਟਰੀ ਉਮੀਦਵਾਰਾਂ ਦੇ ਘਰਾਂ ਦੇ ਆਲੇ ਦੁਆਲੇ ਫਿਰ ਰਹੇ ਨੇ। ਕਿਸੇ ਦਾ ਕਹਿੰਦੇ ਬਾਦਰਾ ਬਾਹਰ ਆ ਜੀ, ਕਿਸੇ ਦਾ ਕਹਿੰਦੇ ਰੈਂਪ ਤਾਰ ਹੈ, ਮਤਲਬ ਇੱਥੇ ਵੱਖਰੀ ਕਾਨੂੰਨ ਚੱਲ ਰਹੇ ਨੇ। ਇਹ ਹੁਣ ਛੋਟੀ ਤੇ ਛੋਟੀ ਮੈਂ ਸਮਝਦਾ ਕਿ ਹਲਕੀਆਂ ਗੱਲਾਂ ਲਾ ਕੇ ਧੱਕੇ ਨਾਲ ਜਿਹੜਾ ਫਾਰਮ ਰੱਦ ਕਰਨ ਦਾ ਮੈਂ ਸਮਝਦਾ ਅੰਦੇਸ਼ਾ ਹੈ ਮੈਨੂੰ ਕਿ ਫਾਰਮ ਰੱਦ ਕਰਨ ਵਰਨ ਜਾਣਗੇ। ਤੇ ਮੈਂ ਪੰਚਾਇਤੀ ਵਿਭਾਗ ਨੂੰ, ਪੰਚਾਇਤ ਦੇ ਸੈਕਟਰੀਆਂ ਨੂੰ ਖਾਸ ਕਰਕੇ ਜਿਹੜੇ ਗਲਤ ਰਿਪੋਰਟਾਂ ਬਣਾ ਰਹੇ ਨੇ ਜਾਂ ਬਣਾਉਣ ਦੀ ਕੋਸ਼ਿਸ਼ ਹੁਣ ਕਰ ਰਹੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਇਹਨਾਂ ਏਰੀਏ ਦੇ ਹੋ ਯਾਰ, ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਆ ਪਟਿਆਲਾ ਫਤਿਹਗੜ੍ਹ ਜ਼ਿਲ੍ਹੇ ਨਾਲ ਸੰਬੰਧਿਤ ਹੋ ਸਾਰੇ ਜ਼ਿਆਦਾਤਰ, ਘੱਟੋ ਘੱਟ ਤੁਸੀਂ ਮਾੜੀ ਮੋਟੀ ਜ਼ਮੀਰ ਜਗਾਓ ਤੇ ਸਰਕਾਰ ਨੂੰ ਗਲਤ ਰਿਪੋਰਟਾਂ ਬਣਾਉਣ ਤੋਂ ਮਨਾ ਕਰੋ। ਗਲਤ ਰਿਪੋਰਟਾਂ ਨਾ ਬਣਾਓ, ਕਿਉਂਕਿ ਭੁਗਤਣੀਆਂ ਇਹ ਸਰਕਾਰ ਨੇ ਨਹੀਂ, MLA ਨੇ ਨਹੀਂ ਭੁਗਤਣੀਆਂ, ਗਲਤ ਰਿਪੋਰਟਾਂ ਆਪਾਂ ਨੂੰ ਪੈਣੀਆਂ ਨੇ ਕੱਲ੍ਹ ਨੂੰ ਕੋਰਟਾਂ ਦੇ ਵਿੱਚ। ਕਿਉਂਕਿ ਅਸੀਂ ਅੱਜ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਵੱਡੇ ਅਫਸਰ ਜਿਹੜੇ ਧੱਕਾ ਕਰ ਰਹੇ ਨੇ ਜਾਂ ਜਿਹੜੇ ਜਿਸ ਤਰ੍ਹਾਂ ਦਾ ਲੋਕਤੰਤਰ ਦਾ ਨੰਗਾ ਨਾਚ ਹੋ ਰਿਹਾ, ਉਹਨਾਂ ਦੀਆਂ ਰਿਟਾਂ ਪਾਈਆਂ ਹੋਈਆਂ ਨੇ ਉੱਤੇ, ਤੇ ਇਹ ਜਿਹੜੇ ਕੋਈ ਗਲਤ ਰਿਪੋਰਟਾਂ ਬਣਾਉਣਗੇ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਅਸੀਂ ਬਾਏ ਨੇਮ ਕੋਰਟਾਂ ਦੇ ਵਿੱਚ ਖਿੱਚਾਂਗੇ। ਇਸ ਲਈ ਇਹ ਗਲਤ ਰਿਪੋਰਟਾਂ, ਇਹ ਪ੍ਰੈਸ਼ਰ ਹੇਠ ਨਾ ਆਇਓ। MLA ਨੇ ਸਦਾ ਨਹੀਂ ਰਹਿਣਾ, 5-4 ਮਹੀਨੇ ਦੀ ਕਹਾਣੀ ਹੈ। ਸਹੀ ਰਿਪੋਰਟ ਬਣਾਇਓ, ਜੇ ਕੋਈ ਗਲਤ ਰਿਪੋਰਟ ਬਣਾਊਗਾ ਅਸੀਂ ਬਾਏ ਨੇਮ ਜ਼ਰੂਰ ਜਿਹੜਾ ਉਹਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਖਿੱਚਾਂਗੇ। ਨਵੀਂ ਜਾਣਕਾਰੀ ਮੁਤਾਬਕ ਸਾਮ ਦਾਮ ਦੰਡ ਭੇਦ ਦੇ ਪਹਿਰਾ ਦਿੰਦੇ ਹੋਏ ਘਨੌਰ ਹਲਕੇ ਦੇ MLA ਗੁਰਲਾਲ ਘਨੌਰ ਨੇ ਹੁਣ ਆਖਰੀ ਫਾਰਮੂਲਾ ਫਾਰਮ ਜਿਹੜੇ ਉਮੀਦਵਾਰ ਧੱਕੇ ਨਾਲ ਜ਼ੋਰ ਨਾਲ ਜਾ ਕੇ ਸੀ ਰੌਲਾ ਰੂਲਾ ਪਾ ਕੇ ਭਰਾਤੇ, ਉਹਨਾਂ ਦੇ ਫਾਰਮ ਰੱਦ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। BDPO block, ਪੰਚਾਇਤੀ ਸੈਕਟਰੀ ਉਮੀਦਵਾਰਾਂ ਦੇ ਘਰਾਂ ਦੇ ਆਲੇ ਦੁਆਲੇ ਫਿਰ ਰਹੇ ਨੇ। ਕਿਸੇ ਦਾ ਕਹਿੰਦੇ ਬਾਦਰਾ ਬਾਹਰ ਆ ਜੀ, ਕਿਸੇ ਦਾ ਕਹਿੰਦੇ ਰੈਂਪ ਤਾਰ ਹੈ, ਮਤਲਬ ਇੱਥੇ ਵੱਖਰੀ ਕਾਨੂੰਨ ਚੱਲ ਰਹੇ ਨੇ। ਇਹ ਹੁਣ ਛੋਟੀ ਤੇ ਛੋਟੀ ਮੈਂ ਸਮਝਦਾ ਕਿ ਹਲਕੀਆਂ ਗੱਲਾਂ ਲਾ ਕੇ ਧੱਕੇ ਨਾਲ ਜਿਹੜਾ ਫਾਰਮ ਰੱਦ ਕਰਨ ਦਾ ਮੈਂ ਸਮਝਦਾ ਅੰਦੇਸ਼ਾ ਹੈ ਮੈਨੂੰ ਕਿ ਫਾਰਮ ਰੱਦ ਕਰਨ ਵਰਨ ਜਾਣਗੇ। ਤੇ ਮੈਂ ਪੰਚਾਇਤੀ ਵਿਭਾਗ ਨੂੰ, ਪੰਚਾਇਤ ਦੇ ਸੈਕਟਰੀਆਂ ਨੂੰ ਖਾਸ ਕਰਕੇ ਜਿਹੜੇ ਗਲਤ ਰਿਪੋਰਟਾਂ ਬਣਾ ਰਹੇ ਨੇ ਜਾਂ ਬਣਾਉਣ ਦੀ ਕੋਸ਼ਿਸ਼ ਹੁਣ ਕਰ ਰਹੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਇਹਨਾਂ ਏਰੀਏ ਦੇ ਹੋ ਯਾਰ, ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਆ ਪਟਿਆਲਾ ਫਤਿਹਗੜ੍ਹ ਜ਼ਿਲ੍ਹੇ ਨਾਲ ਸੰਬੰਧਿਤ ਹੋ ਸਾਰੇ ਜ਼ਿਆਦਾਤਰ, ਘੱਟੋ ਘੱਟ ਤੁਸੀਂ ਮਾੜੀ ਮੋਟੀ ਜ਼ਮੀਰ ਜਗਾਓ ਤੇ ਸਰਕਾਰ ਨੂੰ ਗਲਤ ਰਿਪੋਰਟਾਂ ਬਣਾਉਣ ਤੋਂ ਮਨਾ ਕਰੋ। ਗਲਤ ਰਿਪੋਰਟਾਂ ਨਾ ਬਣਾਓ, ਕਿਉਂਕਿ ਭੁਗਤਣੀਆਂ ਇਹ ਸਰਕਾਰ ਨੇ ਨਹੀਂ, MLA ਨੇ ਨਹੀਂ ਭੁਗਤਣੀਆਂ, ਗਲਤ ਰਿਪੋਰਟਾਂ ਆਪਾਂ ਨੂੰ ਪੈਣੀਆਂ ਨੇ ਕੱਲ੍ਹ ਨੂੰ ਕੋਰਟਾਂ ਦੇ ਵਿੱਚ। ਕਿਉਂਕਿ ਅਸੀਂ ਅੱਜ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਵੱਡੇ ਅਫਸਰ ਜਿਹੜੇ ਧੱਕਾ ਕਰ ਰਹੇ ਨੇ ਜਾਂ ਜਿਹੜੇ ਜਿਸ ਤਰ੍ਹਾਂ ਦਾ ਲੋਕਤੰਤਰ ਦਾ ਨੰਗਾ ਨਾਚ ਹੋ ਰਿਹਾ, ਉਹਨਾਂ ਦੀਆਂ ਰਿਟਾਂ ਪਾਈਆਂ ਹੋਈਆਂ ਨੇ ਉੱਤੇ, ਤੇ ਇਹ ਜਿਹੜੇ ਕੋਈ ਗਲਤ ਰਿਪੋਰਟਾਂ ਬਣਾਉਣਗੇ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਅਸੀਂ ਬਾਏ ਨੇਮ ਕੋਰਟਾਂ ਦੇ ਵਿੱਚ ਖਿੱਚਾਂਗੇ। ਇਸ ਲਈ ਇਹ ਗਲਤ ਰਿਪੋਰਟਾਂ, ਇਹ ਪ੍ਰੈਸ਼ਰ ਹੇਠ ਨਾ ਆਇਓ। MLA ਨੇ ਸਦਾ ਨਹੀਂ ਰਹਿਣਾ, 5-4 ਮਹੀਨੇ ਦੀ ਕਹਾਣੀ ਹੈ। ਸਹੀ ਰਿਪੋਰਟ ਬਣਾਇਓ, ਜੇ ਕੋਈ ਗਲਤ ਰਿਪੋਰਟ ਬਣਾਊਗਾ, ਅਸੀਂ ਬਾਏ ਨੇਮ ਜ਼ਰੂਰ ਜਿਹੜਾ ਉਹਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਖਿੱਚਾਂਗੇ।